ਕੀਤੀ ਗਈ ਜਾਂ ਕੋਈ ਇਸ ਨੂੰ ਲੈ ਕੇ ਕੀ ਕੀਤਾ ਜਾ ਰਿਹਾ?
ਦੇਖੋ ਜੀ, ਸਾਡੇ ਵੱਲੋਂ ਇਹ ਹਦਾਇਤਾਂ ਨੇ ਡੀਜੀਪੀ ਸਾਹਿਬ ਦੀ ਖਾਸ ਤੌਰ ਤੇ ਕਿ ਕਿਸੇ ਵੀ ਤਰ੍ਹਾਂ ਦਾ ਲਾਅ ਐਂਡ ਆਰਡਰ ਜਿਹੜਾ ਹੈ ਡਿਸਟਰਬ ਨਹੀਂ ਕੀਤਾ ਜਾਏਗਾ। ਇੱਕ ਭਾਈਚਾਰਕ ਸਾਂਝ ਜਿਹੜੀ ਉਹ ਬਣੀ ਹੈ, ਉਹ ਇਸੇ ਤਰੀਕੇ ਨਾਲ ਬਣੀ ਰਹੇਗੀ ਤੇ ਲੋਕਾਂ ਨੂੰ ਵੀ ਅਪੀਲ ਹੈ ਕਿ ਕੋਈ ਇਸ ਤਰੀਕੇ ਦੀ ਜਿਹੜੀ ਕੋਈ ਘਟਨਾ ਤੁਹਾਡੇ ਸਾਹਮਣੇ ਆਉਂਦੀ ਹੈ, ਉਹ ਸਾਨੂੰ ਰਿਪੋਰਟ ਕਰਨ, ਆਪ ਵਿੱਚ ਇਨਵੋਲਵ ਨਾ ਹੋਣ ਤੇ ਜਿਹੜਾ ਹੈ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣ, ਪੀਸਫੁਲੀ ਉਹ ਮਾਹੌਲ ਨੂੰ ਬਣਾਏ ਰੱਖਣ।
ਠੀਕ ਹੈ। ਹਾਂਜੀ ਸਰ, ਕਾਰਵਾਈ ਕਰਦੇ ਹਾਂ।
ਪੰਜਾਬ ਸਰਕਾਰ ਦੇ ਨਸ਼ਾ ਵਿਰੋਧੀ ਜੋ ਮੁਹਿੰਮ ਜਿਹੜੀ ਸ਼ੁਰੂ ਕੀਤੀ ਗਈ ਹੈ, ਉਸ ਦੇ ਤਹਿਤ ਹੀ ਡੀਜੀਪੀ ਪੰਜਾਬ ਜੀ ਵੱਲੋਂ ਪ੍ਰਾਪਤ ਦਿਸ਼ਾ ਨਿਰਦੇਸ਼ਾਂ ਅਨੁਸਾਰ ਨਸ਼ਾ ਤਸਕਰਾਂ ਦੇ ਜਿੰਨੀ ਵੀ ਪ੍ਰਾਪਰਟੀ ਫਰੀਜ਼ਿੰਗ ਦੇ ਕੇਸਿਸ ਹੈ, ਉਹ ਪਰਸਿਊ ਕੀਤੇ ਜਾ ਰਹੇ ਹਨ। ਇਸੇ ਦੇ ਤਹਿਤ ਹੀ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਦੋ ਨਸ਼ਾ ਤਸਕਰ ਅਜੇਪਾਲ ਸਿੰਘ ਪੁੱਤਰ ਰੈਜ਼ੀਡੈਂਟ ਆਫ ਮੋਦੇ ਤੇ ਜਤਿਨ ਸਿੰਘ ਪੁੱਤਰ ਜੈਮਲ ਸਿੰਘ ਵਾਸੀ ਮੋਦੇ, ਇਹਨਾਂ ਦੇ ਕੇਸ ਜਿਹੜੇ ਹੈ ਫਰੀਜ਼ਿੰਗ ਆਫ ਪ੍ਰਾਪਰਟੀ ਦੇ ਕੰਪੀਟੈਂਟ ਅਥਾਰਟੀ ਦਿੱਲੀ ਤੋਂ ਅਸੀਂ ਜਿਹੜੇ ਹੈ ਕਨਫਰਮ ਕਰਾ ਕੇ ਇਹਨਾਂ ਦੀ 37 ਕਰੋੜ 72 ਲੱਖ 30 ਹਜ਼ਾਰ ਦੇ ਕਰੀਬਨ ਮੁੱਲ ਦੀ ਪ੍ਰਾਪਰਟੀ ਜਿਹੜੀ ਹੈ ਫਰੀਜ਼ ਕੀਤੀ ਹੈ। ਇਹਨਾਂ ਤੇ FIR number 162 2024 ਦੀ ਜਿਹੜੀ ਹੈ ਉਹ ਘਰਿੰਡਾ ਥਾਣੇ ਵਿਖੇ ਦਰਜ ਹੈ, ਜਿਹਦੇ ਵਿੱਚ ਇਹਨਾਂ ਕੋਲੋਂ 500 ਗ੍ਰਾਮ ਦੇ ਕਰੀਬਨ ਜਿਹੜਾ ਹੈ ਹੈਰੋਇਨ ਦੀ ਬਰਾਮਦਗੀ ਤੇ ਵੈਪਨ ਦੀ ਰਿਕਵਰੀ ਹੋਈ ਸੀ। ਜਿਹੜਾ ਅੰਮ੍ਰਿਤਸਰ ਦਿਹਾਤੀ ਪੁਲਿਸ ਹੈ, ਹੁਣ ਤੱਕ ਜਿਹੜਾ ਹੈ 2023 ਦੇ ਵਿੱਚ ਜੇ ਗੱਲ ਕਰੀਏ ਤਾਂ 13 ਕਰੋੜ ਦੇ ਕਰੀਬਨ ਜਿਹੜੀ ਪ੍ਰਾਪਰਟੀ ਹੈ ਉਹ ਫਰੀਜ਼ ਕਰਾ ਚੁੱਕੀ ਹੈ ਨਸ਼ਾ ਤਸਕਰਾਂ ਦੀ। ਇਸੇ ਲੜੀ ਦੇ ਤਹਿਤ ਹੀ ਜਿਹੜਾ 24 ਦੇ ਵਿੱਚ ਹੈ, 2024 ਦੇ ਵਿੱਚ ਹੁਣ ਤੱਕ ਇਸ ਅਮਾਉਂਟ ਨੂੰ ਮਿਲਾ ਕੇ ਜੋ ਕਿ 37 ਕਰੋੜ ਹੈ, ਹੁਣ ਤੱਕ ਟੋਟਲ ਅਮਾਉਂਟ ਜਿਹੜੀ ਹੈ ਉਹ 43 ਕਰੋੜ ਦੇ ਅਪਰੋਕਸੀਮੇਟ ਹੋ ਚੁੱਕੀ ਹੈ। ਇਸੇ ਲੜੀ ਦੇ ਤਹਿਤ ਹੋਰ ਵੀ ਕੰਮ ਜਾਰੀ ਹੈਗਾ। NDPS act ਦੇ ਅਧੀਨ 68F ਧਾਰਾ ਦੇ ਅੰਦਰ ਕੋਈ ਵੀ ਨਸ਼ਾ ਤਸਕਰ ਹੈ, ਜੋ ਵੀ ਉਹਨੇ ਪ੍ਰਾਪਰਟੀ ਜਿਹੜੀ ਬਣਾਈ ਹੁੰਦੀ ਹੈ ਉਹ ਫਰੀਜ਼ ਕੀਤੀ ਜਾ ਸਕਦੀ ਹੈ ਤੇ ਕਨਵਿਕਸ਼ਨ ਤੋਂ ਬਾਅਦ ਉਹ ਜਿਹੜੀ ਹੈ ਫੋਰਫੀਟ ਹੋ ਸਕਦੀ ਹੈ। Thank you.
Sir, ਇਸ ਦੇ ਵਿੱਚ 500 ਗ੍ਰਾਮ ਹੈਰੋਇਨ ਫੜੀ ਗਈ ਸੀ, ਬੜੀ ਲੋ ਹੈਗੀ ਆ, ਪਰ ਕੀ ਇਹਨਾਂ ਨੇ ਜਿਹੜੀ ਪਹਿਲਾਂ ਕਾਰੋਬਾਰ ਕੀਤਾ ਸੀਗਾ ਉਹ ਹੈਰੋਇਨ ਵੇਚ ਕੇ ਹੀ ਬਣਾਈ ਸੀਗੀ?
ਦੇਖੋ ਜੀ, ਕਈ ਕੇਸਸ ਦੇ ਵਿੱਚ ਜਿਹੜੇ ਹੈ ਕਨਵਿਕਸ਼ਨ ਨਹੀਂ ਹੋ ਪਾਉਂਦੀ, ਕੇਸਸ ਦਰਜ ਹੁੰਦੇ ਨੇ, ਐਵੀਡੈਂਸ ਜਿਹੜਾ ਹੈ ਉਹ ਨਹੀਂ ਕਈ ਵਾਰ ਆ ਪਾਉਂਦਾ ਤੇ ਕਈ ਕੰਪਲਿਕੇਸ਼ਨਸ ਹੁੰਦੀਆਂ ਨੇ। ਇਸ ਕੇਸ 'ਚ ਵੀ ਜਿਹੜਾ ਹੈ ਅਸੀਂ ਚੈੱਕ ਕਰ ਰਹੇ ਹਾਂ ਕਿ ਕਿੱਥੇ ਕਿੱਥੇ ਕਮੀਆਂ ਪਿਛਲੇ ਕੇਸਾਂ ਦੇ ਵਿੱਚ ਰਹੀਆਂ ਨੇ। ਅਸੀਂ ਸਾਰਾ ਥੋਰਲੀ ਚੈੱਕ ਕਰ ਰਹੇ ਹਾਂ ਇਸ ਚੀਜ਼ ਨੂੰ ਤੇ ਜਲਦੀ ਜਿਹੜਾ ਹੈ ਹੋਰ ਜਿਹੜੇ ਇਸ ਤਰੀਕੇ ਦੇ ਨਾਮਵਰ ਜਿਹੜੇ ਸਮਗਲਰ ਨੇ ਜਾਂ ਕੋਈ ਹੋਰ ਵੀ ਹੈ, ਉਹਨਾਂ ਦੇ ਖਿਲਾਫ ਵੀ ਜਿਹੜਾ ਹੈ 68F ਦੇ ਅਧੀਨ NDPS act 'ਚ ਕਾਰਵਾਈ ਹੋਏਗੀ।
ਇਹ ਕ੍ਰਾਸ ਬਾਰਡਰ ਤੋਂ ਕੰਮ ਕਰਦੇ ਸੀ, ਇਹ ਐਸਟੈਬਲਿਸ਼ ਕੀਤਾ ਨਾ ਤੁਸੀਂ?
ਇਹ ਜਾਂਚ ਚੱਲ ਰਹੀ ਹੈ ਜੀ, ਇਹਦੀ ਸਾਰੀ ਚੱਲ ਰਹੀ ਹੈ।
ਤੇ ਵੈਪਨ ਕਿਸ ਕੰਮ ਲਈ?
ਇਹ ਉਹਨਾਂ ਨੇ ਮੰਗਵਾਏ ਸੀ।
ਜਿਹੜਾ ਇਹ ਵੈਪਨ ਸੀਗਾ, ਇਹ ਉਸ ਪਰਚੇ ਦੇ ਵਿੱਚ 2000 ਜੁਲਾਈ ਦੇ ਵਿੱਚ, 2 ਜੁਲਾਈ 2024 ਦੇ ਵਿੱਚ ਇਹ ਪਰਚਾ ਦਰਜ ਹੋਇਆ, ਉਹਦੇ ਵਿੱਚ ਰਿਕਵਰੀ ਹੋਈ ਸੀ।
ਉਸ ਦਿਨ ਸਰ ਤੁਸੀਂ ਹੈਰੋਇਨ ਸਾੜੀ ਕਾਫੀ ਨਾ, ਉਸ ਦੇ ਵਿੱਚ ਕਾਫੀ ਅਮਾਉਂਟ ਸੀਗੀ ਤੇ ਮਤਲਬ ਇਹਨਾਂ ਦੀ 500 ਗ੍ਰਾਮ ਸੀ, ਇਹਨਾਂ ਖਿਲਾਫ ਕਾਰਵਾਈ ਹੋ ਗਈ।
ਜੀ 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 ਜੀ
ਜਿਹੜੇ ਬਾਕੀ ਤੁਸੀਂ ਅਰੈਸਟ ਕੀਤੇ ਹੈਰੋਇਨ ਦੇ ਨਾਲ, ਉਹਨਾਂ ਦੇ ਖਿਲਾਫ ਕਾਰਵਾਈ ਕੀ ਇਹ ਚੱਲ ਰਹੀ ਹੈ?
ਬਿਲਕੁਲ ਜੀ, ਉਹ ਅੰਡਰ ਪ੍ਰੋਸੈਸ ਹੈ ਜੀ। ਕਈ ਕੇਸਿਸ ਦੇ ਵਿੱਚ ਜੋ ਹੈ ਮੁਜਰਮ ਜਿਹੜਾ ਕਨਵਿਕਟ ਹੁੰਦਾ, ਉਹ ਜੇਲ੍ਹ ਦੇ ਵਿੱਚ ਹੁੰਦਾ, ਤੇ ਅਸੀਂ ਜਿਹੜਾ ਹੈ ਕੇਸਿਸ ਅਸੀਂ ਆਈਡੈਂਟੀਫਾਈ ਕਰ ਲਏ ਨੇ ਤੇ ਜਲਦੀ ਤੁਸੀਂ ਦੇਖੋਗੇ ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਬਹੁਤ ਵੱਡੀ ਅਮਾਉਂਟ ਹੈ 37 ਕਰੋੜ ਦੀ।
ਬਿਲਕੁਲ ਜੀ, ਬਿਲਕੁਲ ਬਿਲਕੁਲ
ਇਹਨਾਂ ਦੀ ਪ੍ਰਾਪਰਟੀ ਸੀ ਜਾਂ ਜ਼ਮੀਨ ਸੀ?
ਜੀ।
ਸਰ, ਸਾਹਮਣੇ ਦੇਖੋ।
ਇਹਦੇ ਵਿੱਚ ਜਿਹੜਾ ਹੈਗਾ ਰੈਜ਼ੀਡੈਂਸ਼ੀਅਲ ਹਾਊਸਸ, ਸ਼ਾਪਸ ਤੇ ਬੈਂਕਟ ਹਾਲਸ ਜਿਹੜੀ ਹੈ, ਉਹਨਾਂ ਦੀ ਜਿਹੜੀ ਹੈ ਪ੍ਰਾਪਰਟੀ ਫਰੀਜ਼ ਕੀਤੀ ਗਈ ਹੈ।
ਸਰ, ਇਹਨਾਂ ਦੀ ਪ੍ਰਾਪਰਟੀ ਕਿੱਥੇ ਕਿੱਥੇ ਹੁੰਦੀ ਸੀ?
ਔਰ ਜ਼ਮੀਨ ਕਿੰਨੀ ਕੁ ਸੀ?
ਦੇਖੋ ਜੀ, ਇਹਦੇ ਵਿੱਚ ਜਿਹੜੀ ਪ੍ਰਾਪਰਟੀ ਹੈਗੀ ਹੈ, ਉਹ ਸਾਰੀ ਇਹਨਾਂ ਦੇ ਰੈਜ਼ੀਡੈਂਸ਼ੀਅਲ ਜਿੱਥੇ ਜਿੱਥੇ ਹੈ, ਜਿਵੇਂ ਕਿ OCM factory ਦੇ ਸਾਹਮਣੇ ਜਿਹੜਾ ਬੈਂਕਟ ਹਾਲ ਤੇ ਇਹਨਾਂ ਦੀ ਪ੍ਰਾਪਰਟੀ ਹੈ ਉਹ ਵਾਲੀ, ਪਿੰਡ ਮੋਦੇ ਦੇ ਵਿੱਚ ਵੀ ਕੁਝ ਪ੍ਰਾਪਰਟੀ ਹੈਗੀ ਹੈ, ਉਹ ਸਾਰੀ ਡਿਟੇਲ ਜਿਹੜੀ ਹੈ ਤੁਹਾਨੂੰ ਪ੍ਰੋਵਾਈਡ ਕਰ ਰਹੇ।
ਇਹ ਇੱਕੋ ਬੰਦਾ ਜਿਹਦੇ ਕੋਲ 37 ਕਰੋੜ ਰੁਪਏ ਨੇ?
ਨਹੀਂ, ਇਹ ਟੋਟਲ ਜਿਹੜਾ ਹੈਗਾ ਜੀ, ਇਹ ਦੋ ਬੰਦੇ ਜਿਹੜੇ ਨਾਮਜ਼ਦ ਹੋਏ ਸੀਗੇ, ਜਿਹੜੇ ਮੁਜਰਮ ਸੀ ਸਾਡੇ ਉਹ, ਤੇ ਨਾਲ ਹੀ ਦੋ ਬੰਦੇ ਜਿਹੜੇ ਇਹਨਾਂ ਦੇ ਹੋਰ ਫੈਮਿਲੀ ਮੈਂਬਰ ਜਿਨ੍ਹਾਂ ਦੇ ਨਾਂ ਤੇ ਇਹ ਪ੍ਰਾਪਰਟੀ ਹੈ ਸਾਂਝੇ ਤੌਰ ਤੇ ਹੈ ਜੀ।
ਇੱਕੋ ਪਰਿਵਾਰ ਹੈ।
ਜੀ, ਇਹ ਕੁਛ ਜਿਹੜੇ ਦੋ ਬੰਦੇ ਹੈਗੇ ਉਹ ਇੱਕੋ ਪਰਿਵਾਰ ਦੇ ਨੇ ਤੇ ਬਾਕੀ ਇਹ ਆਪਸ ਦੇ ਵਿੱਚ ਇੰਟਰਲਿੰਕਡ ਨੇ
ਸਰ, ਮੇਨ ਅਕਿਊਜ਼ਡ ਕੌਣ ਹੈ ਸਰ ਇਹਦੇ ਵਿੱਚ?
ਕੋਈ ਹੋਰ ਵੀ ਬੰਦੇ ਇਹ 'ਚ ਸ਼ਾਮਲ ਹੋ ਸਕਦੇ?
ਜੀ।
ਕੋਈ ਹੋਰ ਵੀ ਇਹਦੇ ਵਿੱਚ ਸ਼ਾਮਲ ਹੋ ਸਕਦੇ?
ਜਿਹੜਾ ਇਹ ਕੇਸ ਹੈ, ਇਹਦੀ ਤਫਤੀਸ਼ ਜਾਰੀ ਹੈ। ਇਹਦੇ ਵਿੱਚ ਜੋ ਵੀ ਆਏਗਾ ਬੰਦਾ, ਉਹ ਉਸਦੇ ਜਿਹੜਾ ਰੋਲ ਹੋਏਗਾ, ਉਸਦੇ ਅਕੋਰਡਿੰਗਲੀ ਜਿਹੜਾ ਹੈਗਾ ਉਸਦਾ ਚਲਾਨ ਪੇਸ਼ ਹੋਏਗਾ ਤੇ ਜੇ ਉਸਦੀ ਜਿਹੜੀ ਸ਼ਮੂਲੀਅਤ ਵਿੱਚ ਆਉਂਦੀ ਹੈ ਤਾਂ ਉਸਦੀ ਵੀ ਹੋਏਗੀ
ਸਰ, ਜਿਹੜੇ ਰੈਜ਼ੀਡੈਂਸ਼ੀਅਲ ਪ੍ਰਾਪਰਟੀ ਸੀ ਤੁਸੀਂ ਫਰੀਜ਼ ਕੀਤੀ ਹੈ, ਫਿਰ ਉਹਨਾਂ ਨੂੰ ਪਰਿਵਾਰ ਨੂੰ ਹੁਣ ਉਹਦੇ ਵਿੱਚੋਂ ਇਹ ਦੱਸ ਦਿਓ ਕਿ ਰਹਿ ਸਕਦੇ ਜਾਂ ਨਹੀਂ, ਕਿ ਉਹਨਾਂ ਨੂੰ ਹੈ
ਜੀ। ਦੇਖੋ ਜੀ, ਫਰੀਜ਼ਿੰਗ ਆਫ ਪ੍ਰਾਪਰਟੀਜ਼ ਦੇ ਵਿੱਚ ਕਈ ਚੀਜ਼ਾਂ ਹੁੰਦੀਆਂ ਕਿ ਉਹ ਸਰਕਾਰ ਦੇ ਨੋਟਿਸ ਤੋਂ ਬਗੈਰ ਉਸ ਚੀਜ਼ ਦਾ ਕੋਈ ਸੌਦਾ ਨਹੀਂ ਕਰ ਸਕਦੇ, ਵੇਚ ਨਹੀਂ ਸਕਦੇ ਤੇ ਨਾ ਹੀ ਕਿਤੇ ਮੌਰਟਗੇਜ ਕਰ ਸਕਦੇ।
ਸਰ, ਮੇਨ ਅਕਿਊਜ਼ਡ ਕੌਣ ਹੈ ਜੀ ਇਹਦੇ ਵਿੱਚ?
ਇਹਦੇ ਵਿੱਚ ਮੇਨ ਅਕਿਊਜ਼ ਦੋ ਨੇ ਜੀ, ਜਤਨ ਸਿੰਘ ਪੁੱਤਰ ਜੈਮਲ ਸਿੰਘ ਤੇ ਅਜੇਪਾਲ ਸਿੰਘ ਪੁੱਤਰ ਸੁਖਦੇਵ ਸਿੰਘ।
ਕੰਪੀਟੈਂਟ ਅਥਾਰਟੀ ਨੂੰ ਕਦੋਂ ਭੇਜਿਆ ਸੀ ਕੇਸ ਇਹ?
ਸਰ, ਕਿੱਥੋਂ ਦੇ ਰਹਿਣ ਵਾਲੇ ਨੇ?
ਇਹ ਮੋਦੇ ਪਿੰਡ ਦੇ ਨੇ ਜੀ। ਜੀ, ਇਹ ਜੁਲਾਈ ਦੇ ਵਿੱਚ ਜਿਹੜਾ ਹੈਗਾ ਸ਼ੁਰੂ ਜੁਲਾਈ ਸ਼ੁਰੂਆਤ ਦੇ ਵਿੱਚ ਇਹ ਪਰਸਿਊ ਕੀਤਾ ਗਿਆ ਸੀ ਕੇਸ।
ਕਦੋਂ ਭੇਜਿਆ ਸੀ ਕੇਸ ਕੰਪੀਟੈਂਟ ਅਥਾਰਟੀ ਨੂੰ?
ਸਰ, ਕਿੰਨੀ
ਤੁਹਾਡੀ ਗੱਲ ਹੋਈ ਕੋਈ ਉਹਨਾਂ ਨਾਲ ਆ ਕੇ ਤੁਸੀਂ ਕੀਤਾ ਹੋਵੇ ਕਿ ਨਹੀਂ ਸਾਨੂੰ ਜਲਦੀ ਚਾਹੀਦਾ ਜਾਂ ਉਹਨਾਂ ਨੇ ਤੁਹਾਨੂੰ
ਜੀ, ਇਹ ਕਾਫੀ ਕੇਸਿਸ ਸਾਡੇ ਕੰਪੀਟੈਂਟ ਅਥਾਰਟੀ ਕੋਲ ਜਾ ਰਹੇ ਨੇ। ਅਸੀਂ ਜਿੰਨੇ ਵੀ ਕੇਸ ਸਾਡੇ ਦਫ਼ਤਰਾਂ ਦੇ ਵਿੱਚ ਪਏ ਨੇ ਪੈਂਡਿੰਗ, ਅਸੀਂ ਉਹਨੂੰ ਐਕਸਪੀਡਾਈਟ ਕਰਾ ਰਹੇ ਹਾਂ। ਜਿਹੜੇ ਕੰਪੀਟੈਂਟ ਅਥਾਰਟੀ ਹੈ, ਉਹ Ministry of Finance, Department of Revenue ਹੈ।
ਬਿਲਕੁਲ ਬਿਲਕੁਲ।
ਉੱਥੇ ਇੱਕ IRS ਉੱਚ ਲੈਵਲ ਦੇ ਅਧਿਕਾਰੀ ਬੈਠਦੇ ਨੇ, ਜਿਨ੍ਹਾਂ ਕੋਲ ਕੇਸ ਜਾਂਦਾ ਹੈ ਤੇ ਉਹ ਜਿਹੜਾ ਹੈ ਜਿਹੜਾ ਇਹਦੇ ਵਿੱਚ ਮੁਲਜ਼ਮ ਹੁੰਦਾ ਹੈਗਾ, ਉਹਨੂੰ ਵੀ ਉਹ ਕਾਲ ਕਰਦੇ ਨੇ। ਜੇ ਉਹ ਨਹੀਂ ਆਉਂਦਾ ਤਾਂ ਐਕਸ ਪਾਰਟੀ ਉਹਦੇ ਖਿਲਾਫ ਜਿਹੜਾ ਹੈਗਾ ਆਰਡਰ ਪਾਸ ਕੀਤਾ ਜਾਂਦਾ। ਸੋ ਇਹ ਪ੍ਰੋਸੈਸ ਹੈਗੀ ਹੈ ਤੇ ਕੰਪੀਟੈਂਟ ਅਥਾਰਟੀ ਵੱਲੋਂ ਇਹ ਆਰਡਰ ਪਾਸ ਕੀਤਾ ਗਿਆ। ਇਸੇ ਤਰੀਕੇ ਨਾਲ ਜਿਹੜੇ ਹੋਰ ਵੀ ਅਸੀਂ ਪ੍ਰਪੋਜ਼ਲਸ ਹੈਗੇ ਆ, ਉਹ ਤਿਆਰ ਕੀਤੇ ਆ ਤੇ ਜਲਦੀ ਜਿਹੜਾ ਉਹਨਾਂ 'ਚ ਉਹਨਾਂ ਨੂੰ ਐਕਸਪੀਡਾਈਟ ਕਰਕੇ ਉਹਨਾਂ 'ਚ ਵੀ ਆਰਡਰ ਪ੍ਰਾਪਤ ਕੀਤੇ ਜਾਣਗੇ
ਤੇ ਸਰ, ਇਹ ਪਤਾ ਕਿ ਕਿੰਨੇ ਟਾਈਮ ਤੋਂ ਕੰਮ ਕਰ ਰਹੇ ਸੀ? ਜਿੱਦਾਂ ਪਿਛਲੇ ਮਹੀਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਤੁਹਾਡੇ ਪਾਰਟ ਆਫ ਇਨਵੈਸਟੀਗੇਸ਼ਨ ਵਿੱਚ ਆਇਆ ਕੁਛ?
ਜੀ। ਇਹ ਪਾਰਟ ਆਫ ਇਨਵੈਸਟੀਗੇਸ਼ਨ ਅਸੀਂ ਦੇਖ ਰਹੇ ਹਾਂ, ਕਾਫੀ ਦੇਰ ਤੋਂ ਇਹ ਐਕਟਿਵ ਸੀ ਤੇ ਇਸੇ ਕਰਕੇ ਜਿਹੜਾ ਕਾਫੀ ਸਾਡਾ ਟੀਮਸ ਜਿਹੜੀਆਂ ਹੈਗੀਆਂ ਹੁਣ ਵੀ ਲੱਗੀਆਂ ਹੋਈਆਂ ਨੇ ਤੇ ਇਹਨਾਂ ਤੇ ਸਾਡੀ ਨਜ਼ਰ ਸੀ।
ਠੀਕ। ਤੇ ਸਰ, ਜਿੱਦਾਂ ਇਹਨਾਂ ਦਾ ਬੈਕਗਰਾਉਂਡ ਕੀ ਸੀ? ਖੇਤੀਬਾੜੀ ਕਰਦੇ ਸੀ ਜਾਂ ਹੋਰ ਵੀ ਕੋਈ ਜੋਬ ਜੂਬ ਕਰਦੇ ਸੀ ਜਾਂ ਕੁਛ ਇਸ ਤਰ੍ਹਾਂ ਦਾ?
ਬੇਸਿਕਲੀ ਤਾਂ ਇਹਨਾਂ ਦਾ ਜੋ ਹੈ ਖੇਤੀਬਾੜੀ ਦਿਖਾਇਆ ਗਿਆ ਇਹਨਾਂ ਵੱਲੋਂ ਤੇ ਨਾਲ ਦੀ ਨਾਲ ਇਹ ਕੋਈ ਨਾ ਕੋਈ ਐਂਸਲਰੀ ਵਰਕ ਜਿਹੜੇ ਹੈ ਉਹ ਵੀ ਕਰਦੇ ਹੁੰਦੇ ਆ।
ਉਮਰ ਕਿੰਨੀ ਕਿੰਨੀ ਹੈ ਜੀ?
ਉਮਰ ਇਸ ਟਾਈਮ ਮੇਰੇ ਕੋਲ ਹੈ ਨਹੀਂ ਇਸ ਦਾ, ਮੈਂ ਤੁਹਾਨੂੰ ਉਹ ਜਿਹੜਾ ਡਿਟੇਲ 'ਚ ਦੇ ਦੂੰਗਾ।
ਪ੍ਰਾਪਰਟੀ ਵੈਲਿਊਏਸ਼ਨ ਸਰ ਤੁਸੀਂ ਕਰਦੇ ਜੀ ਜਾਂ ਉਹ ਕਰਦੇ ਨੇ ਕਿ ਇੰਨੇ ਦੀ ਪ੍ਰਾਪਰਟੀ ਆ?
ਦੇਖੋ ਜੀ, ਅਸੀਂ ਸਭ ਤੋਂ ਪਹਿਲਾਂ ਜਿਹੜਾ ਮੁਜਰਮ ਹੈ, ਜੋ ਅਕਿਊਜ਼ਡ ਹੈ, ਉਸ ਦੀ ਪ੍ਰਾਪਰਟੀ ਨੂੰ ਆਇਡੈਂਟੀਫਾਈ ਕਰਦੇ ਹਾਂ। ਆਇਡੈਂਟੀਫਿਕੇਸ਼ਨ ਤੋਂ ਬਾਅਦ ਉਸ ਦੀ ਜਿਹੜੀ ਇਵੈਲੂਏਸ਼ਨ ਹੈ ਉਹ ਇੱਕ ਆਥੋਰਾਈਜ਼ਡ ਏਜੰਸੀ ਜਾਂ ਪਰਸਨ ਜਿਹੜਾ ਹੁੰਦਾ ਹੈ ਉਸ ਤੋਂ ਕਰਵਾ ਲੈਂਦੇ ਹਾਂ ਜੀ।
ਤੇ ਸਾਹਮਣੇ ਦੇਖ। ਸਰ, ਜਿਹੜਾ 37 ਕਰੋੜ ਜਿਹੜਾ ਰਿਕਵਰ ਕੀਤਾ ਹੈ, ਇਹ ਬੈਂਕਾਂ ਵਿੱਚ ਸੀ ਜਾਂ ਉਹਨਾਂ ਦੇ ਘਰ ਪਿਆ ਸੀ?
ਜੀ, ਇਹ ਰਿਕਵਰ ਨਹੀਂ ਕੀਤਾ ਗਿਆ ਜੀ, ਫਰੀਜ਼ ਕੀਤਾ ਗਿਆ। ਹਾਂਜੀ।
ਠੀਕ ਹੈ। ਹੁਣ ਪ੍ਰਾਪਰਟੀ ਵੇਚੀ ਜਾਏਗੀ ਸਰ ਇਹਨਾਂ ਦੀ?
ਨਹੀਂ, ਇਹ ਕੰਪੀਟੈਂਟ ਅਥਾਰਟੀ ਦੀ ਇਜਾਜ਼ਤ ਤੋਂ ਬਗੈਰ ਕੁਝ ਵੀ ਜਿਹੜਾ ਹੈ ਪ੍ਰਾਪਰਟੀ 'ਚ ਲੈਣ ਦੇਣ, ਉਹਦੀ ਸੇਲ, ਉਹਦੀ ਪਰਚੇਜ਼, ਜੋ ਵੀ ਤੁਸੀਂ ਕਹੋ, ਮੋਰਟਗੇਜ ਕਹੋ, ਉਹ ਨਹੀਂ ਹੋ ਸਕਦਾ।
ਤਾਂ ਹੁਣ ਉਹ ਫਿਰ ਕਰੋਗੇ ਕੀ ਉਹ ਪ੍ਰਾਪਰਟੀ ਦਾ?
ਇੱਕ ਸਰ ਕੋਈ
ਮਤਲਬ ਉਹਨੂੰ ਵੇਚਿਆ ਜਾਏਗਾ, ਕੀ ਕੀਤਾ ਜਾਏਗਾ?
ਦੇਖੋ ਜੀ, ਇਸ ਦੇ ਨਾਲ ਜਿਹੜਾ ਇਹ ਨਸ਼ਾ ਤਸਕਰ ਜਿਹੜੇ ਜਿਨ੍ਹਾਂ ਨੇ ਇਲ ਗੋਟਨ ਮਨੀ ਦੇ ਨਾਲ ਇਹ ਚੀਜ਼ਾਂ ਸਾਰੀਆਂ ਬਣਾਈਆਂ ਹੋਈਆਂ ਨੇ, ਇਹ ਉਹਨਾਂ ਨੂੰ ਹਿੱਟ ਕਰੇਗੀ। ਇਹ ਇੱਕ NDPS 68F ਦਾ ਜਿਹੜਾ ਇੱਕ ਪ੍ਰੋਵੀਜ਼ਨ ਹੈ, ਇਹ ਨਸ਼ਾ ਤਸਕਰ ਨੂੰ ਜਿਹੜਾ ਹੈ ਅੱਗੇ ਤੋਂ ਉਹ ਇਸ ਕੰਮ ਤੋਂ ਬਾਹਰ ਆਵੇ ਤੇ ਉਹਨੂੰ ਹਿੱਟ ਕਰੇ, ਉਸ ਦੇ ਲਈ ਇੱਕ ਬਹੁਤ ਵੱਡਾ ਇਹ ਇੱਕ ਸੈਕਸ਼ਨ ਹੈ। ਜਿਹਦੇ
ਕੋਈ ਇਸ ਤਰ੍ਹਾਂ ਦਾ ਵੀ ਕੇਸ ਹੁੰਦੇ ਨੇ ਸਰ ਕਿ ਜੇ ਕੋਈ ਬਰੀ ਹੋ ਜਾਂਦਾ ਤੇ ਫਿਰ ਤੁਹਾਨੂੰ ਆਪਣੀ ਜਿਹੜੀ ਕੰਪੀਟੈਂਟ ਅਥਾਰਟੀ ਨੇ ਜੋ ਆਰਡਰ ਜਾਰੀ ਕੀਤਾ, ਇਹਨੂੰ ਡੀਫਰੀਜ਼ ਵੀ ਕਰ ਦਿੱਤਾ ਜਾਂਦਾ?
ਇੱਕ ਅਜੇ ਤੱਕ ਸਾਡੇ ਕੋਲ ਇਸ ਤਰੀਕੇ ਦੀ ਕੋਈ ਹਜੇ ਸਾਹਮਣੇ ਨਹੀਂ ਆਈ ਹੈ, ਪਰ ਜੇ ਇਸ ਤਰ੍ਹਾਂ ਦੀ ਹੈ ਤੇ ਉਹ ਬੰਦਾ ਇਨਵੋਲਵ ਹੈ, ਉਹਨੂੰ ਅੱਗੇ ਫਰਦਰ ਜਿਹੜਾ ਹੈ ਕਿ ਲੀਗਲੀ ਉਸ ਦੇ ਖਿਲਾਫ ਜਿਹੜਾ ਐਕਸ਼ਨ ਲਿਆ ਜਾ ਸਕਦਾ ਹੈ।
ਸਰ, ਪੁਲਿਸ ਵੱਲੋਂ ਉਹਦੀ ਪ੍ਰਾਪਰਟੀ ਤੇ ਨੋਟਿਸ ਲਗਾ ਦਿੱਤਾ ਗਿਆ ਜੀ ਜਿਹੜਾ ਫ੍ਰੀਜ਼ ਕੀਤਾ ਗਿਆ?
ਜੀ ਹਾਂਜੀ, ਕੱਲ ਡਿਪਟੀ ਜਿਹੜੇ ਹੈਗੇ ਨੇ ਸੁਪਰਡੈਂਟ ਆਫ ਪੁਲਿਸ ਜਿਹੜੇ ਨੇ, DSP ਆਪਣੇ ਅਟਾਰੀ ਨੇ, ਉਹਨਾਂ ਵੱਲੋਂ ਮੌਕੇ 'ਤੇ ਜਾ ਕੇ ਜਿਹੜਾ ਹੈਗਾ ਇੱਥੇ ਪ੍ਰਾਪਰਟੀ 'ਤੇ ਅਲੋਂਗ ਵਿਦ ਫੋਰਸ ਜਿਹੜਾ ਹੈ ਇਹ ਪੇਸਟ ਕੀਤੇ ਗਏ ਨੇ ਆਰਡਰ।
ਸਰ, ਇੱਕ ਮੂਵੀ ਆ ਰਹੀ ਹੈ ਐਮਰਜੈਂਸੀ, ਜਿਸ ਨੂੰ ਲੈ ਕੇ ਪੂਰੇ ਦੇਸ਼ ਦੇ ਵਿੱਚ ਪ੍ਰੋਟੈਸਟ ਕੀਤੇ ਜਾ ਰਹੇ, ਕੀ ਤੁਹਾਡੇ ਵੱਲੋਂ ਕੋਈ